ਨਗਰ ਨਿਗਮ ਅਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਨੇ ਪੰਜ ਕੁਇੰਟਲ ਪਲਾਸਟਿਕ ਦੇ ਲਿਫਾਫੇ ਕੀਤੇ ਜ਼ਬਤ, ਤਿੰਨ ਚਲਾਨ ਕੱਟੇ। Bureau chief Davinder Singh Gurdaspur. Deputy commissioner Gurdaspur ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹੇ ਅੰਦਰ ਪਲਾਸਟਿਕ ਲਿਫਾਫਿਆਂ ਦੀ ਵਰਤੋਂ ਦੇ ਖਿਲਾਫ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਨਗਰ ਨਿਗਮ ਬਟਾਲਾ ਅਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਵੱਲੋਂ ਸਖਤ ਕਾਰਵਾਈ ਕਰਦਿਆਂ ਪਲਾਸਟਿਕ ਕੈਰੀ ਬੈਗ ਦੀ ਵਰਤੋਂ ਸੰਬੰਧੀ ਤਿੰਨ ਚਲਾਨ ਕੱਟੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੈਨੇਟਰੀ ਇੰਸਪੈਕਟਰ ਵਿਕਾਸ ਵਾਸੂਦੇਵ ਨੇ ਦੱਸਿਆ ਕਿ ਸਾਂਝੀ ਟੀਮ ਵੱਲੋਂ ਬੱਸ ਅੱਡੇ, ਪਹਾੜੀ ਗੇਟ ਅਤੇ ਮੀਆਂ ਮੁਹੱਲੇ ਵਿਖੇ ਹੋਲਸੇਲ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਅਤੇ ਚਾਰ ਸੌ ਸੱਤਰ ਕਿਲੋਗ੍ਰਾਮ ਪਲਾਸਟਿਕ ਦੇ ਲਿਫਾਫਿਆਂ ਦੀ ਰਿਕਵਰੀ ਕੀਤੀ ਗਈ ਹੈ ਅਤੇ ਮੌਕੇ ਤੇ ਤਿੰਨ ਚਲਾਨ।
ਵਾਸਦੇਵ ਹੈ ਜੀ, ਮੈਂ ਅੱਜ ਸੈਨੇਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ ਹੀ ਕੰਮ ਕਰ ਰਿਹਾ ਜੀ।
ਜਿਹੜੇ ਅੱਜ ਲਿਫਾਫੇ ਤੇ ਕਾਰਵਾਈ ਕੀਤੀ ਗਈ, ਕਿੰਨੇ ਲਿਫਾਫੇ ਫੜੇ ਆ, ਕਿੱਥੋਂ ਫੜੇ?
ਇਹ ਸਰ ਸਾਡੇ ਕਮਿਸ਼ਨਰ ਮਾਨਯੋਗ ਸਰਦਾਰ ਬਿਕਰਮਜੀਤ ਸਿੰਘ ਪਾਂਥੇ ਨਗਰ ਨਿਗਮ ਬਟਾਲਾ ਦੇ ਔਰ ਅ, ਮਾਨਯੋਗ ਡੀਸੀ ਗੁਰਦਾਸਪੁਰ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਔਰ ਸਾਡੀ ਟੀਮ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ ਸਰ। ਅਸੀਂ ਅ, ਇਲਾਕੇ ਜਾ ਕੇ ਵੱਖ-ਵੱਖ ਜਗ੍ਹਾ ਤੇ ਲੋਕੇਸ਼ਨਾਂ ਤੇ ਚੈਕਿੰਗ ਕੀਤੀ, ਜਿਸ ਅਸੀਂ ਤਿੰਨ ਚਲਾਨ ਕੱਟੇ ਸਰ ਔਰ ਲਗਭਗ ਚਾਰ ਸੌ ਸੱਤਰ ਕਿਲੋ ਦੇ ਲਗਭਗ ਜਿਹੜਾ ਪੋਲੀਥੀਨ ਰਿਕਵਰ ਕੀਤਾ ਜੀ। ਸਰ, ਦੋ ਹਜ਼ਾਰ ਸੋਲਾਂ ਤੋਂ ਇਹ ਜਿਹੜੀ ਅ, ਪਲਾਸਟਿਕ ਕੈਰੀ ਬੈਗ ਐਕਟ ਆਇਆ ਸੀ, ਲੇਕਿਨ ਉਸ ਤੋਂ ਬਾਵਜੂਦ ਜਿਹੜੇ ਹੈ ਕੁਝ ਲੁਕੇ ਛੁਪੇ ਜਿਹੜੇ ਨੇ ਸੇਲ ਹੁੰਦੀ ਹੈ, ਕਿਉਂਕਿ ਹਾਂ ਤੁਹਾਡੀ ਗੱਲ ਠੀਕ ਹੈ ਕਿ ਹਰ ਰੇਹੜੀ 'ਤੇ ਮਿਲਦਾ। ਇਹ 'ਚ ਲੋਕਾਂ ਵੱਲੋਂ ਵੀ ਸਰ ਸਹਿਯੋਗ ਨਹੀਂ ਮਿਲ ਰਿਹਾ। ਲੋਕ ਪਬਲਿਕ ਵੀ ਜਾ ਕੇ ਜਿਹੜੀ ਰੇਹੜੀ 'ਤੇ ਉਹ ਹਰ ਜਗ੍ਹਾ 'ਤੇ ਜਾ ਕੇ ਇਹ ਡਿਮਾਂਡ ਕਰਦੀ ਕਿ ਪੋਲੀਥੀਨ ਦਿੱਤਾ ਜਾਵੇ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਸਰ ਕਿ ਜਿਹੜਾ ਪੋਲੀਥੀਨ ਹੈ ਉਹਨੂੰ ਘੱਟ ਤੋਂ ਘੱਟ ਯੂਜ਼ ਕਰੋ ਤਾਂ ਕਿ ਸ਼ਹਿਰ ਜਿਹੜਾ ਵਾ ਸਾਫ਼ ਤੇ ਸੁਥਰਾ ਸਵੱਛ ਬਣਾਇਆ ਜਾ ਸਕੇ ਜੀ।
ਪਰ ਗੁਆਂਢੀ
ਸਰ, ਲੋਕਾਂ ਦੇ ਸਹਿਯੋਗ ਵੀ ਬੜਾ ਜ਼ਰੂਰੀ ਹੈ ਜੀ। ਅ, ਜੇ ਹਿਮਾਚਲ 'ਚ ਲਿਫਾਫਾ ਬੰਦ ਹੋਇਆ ਤਾਂ ਸਰ ਲੋਕਾਂ ਨੇ ਪੂਰਾ ਸਹਿਯੋਗ ਕੀਤਾ ਹੈ। ਲੋਕੀ ਆਪਣੇ ਘਰੋਂ ਜਿਹੜੇ ਆ ਥੈਲੇ ਲੈ ਕੇ ਜਾਂਦੇ ਨੇ, ਜਦੋਂ ਕੋਈ ਸਮਾਨ ਲੈਣ ਜਾਂਦੇ ਨੇ। ਸਾਡੇ ਸਰ ਅਜੇ ਲੋਕਾਂ 'ਚ ਅਵੇਅਰਨੈਸ ਘੱਟ ਹੈ। ਅਵੇਅਰਨੈਸ ਸਰ ਅਸੀਂ ਹੁਣ ਲਗਾਤਾਰ ਚਲਾਨ ਕਰਾਂਗੇ ਜੀ। ਹਫ਼ਤੇ 'ਚ ਇੱਕ ਦੋ ਵਾਰਾਂ ਜੁਆਇੰਟ ਆਪਰੇਸ਼ਨ ਕਰਕੇ ਸਰ ਜਿਹੜਾ ਵਾ ਇਹਦੇ ਚਲਾਨ ਕਰਾਂਗੇ ਔਰ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਪਲਾਸਟਿਕ ਨਾ ਯੂਜ਼ ਕੀਤਾ ਜਾਵੇ ਜੀ।